ਅਗਲੀ ਗੱਲ ਕਰੀਏ ਸ਼ਰਮਾ ਜੀ ਇੱਕ ਹੋਰ ਇੱਕ ਅਹਿਮ ਪੰਥਕ ਮਾਮਲੇ ਦੀ। ਪਿਛਲੇ ਕਈ ਹਫ਼ਤਿਆਂ ਤੋਂ ਕਹਿ ਲਓ ਆਪਾਂ ਇਹਦੇ ਉੱਤੇ ਚਰਚਾ ਕਰ ਰਹੇ ਹਾਂ, ਲਗਭਗ ਦੋ ਤਿੰਨ ਹਫ਼ਤਿਆਂ ਤੋਂ ਸਿੱਖ ਬੁੱਧੀਜੀਵੀਆਂ, ਸਿੱਖ ਚਿੰਤਕਾਂ ਦੇ ਲਈ ਇਹ ਇੱਕ ਵੱਡਾ ਸਵਾਲ ਦੇ ਰੂਪ ਦੇ ਵਿੱਚ ਇਹ ਘਟਨਾ ਜਿਹੜੀ ਹੈ, ਇਹ ਪੂਰਾ ਮਾਮਲਾ ਖੜਾ ਸੀਗਾ। ਤਖਤ ਸਾਹਿਬਾਨ ਦੇ ਵਿਚਾਲੇ ਜਿਹੜਾ ਜਥੇਦਾਰ ਸਾਹਿਬਾਨ ਨੂੰ ਇੱਕ ਦੂਜੇ ਨੂੰ ਤਲਬ ਕਰਨ ਦੀ ਜਿਹੜੀ ਘਟਨਾ ਸੀਗੀ, ਉਹਨੂੰ ਲੈ ਕੇ ਸਿੱਖ ਚਿੰਤਕ, ਸਿੱਖ ਬੁੱਧੀਜੀਵੀ ਖਾਸੇ ਤੌਖਲਿਆਂ ਦੇ ਵਿੱਚ ਸਨ। ਪਰ ਹੁਣ ਫਿਲਹਾਲ ਸਕੂਨ ਦੇਣ ਵਾਲੀ ਗੱਲ ਇਹ ਹੈ ਕਿ ਇਹ ਟਕਰਾਅ ਜਿਹੜਾ ਕਿ ਕਾਫੀ ਵੱਡਾ ਸੀਗਾ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਕਿ ਸਰਵਉੱਚ ਮੰਨਿਆ ਜਾਂਦਾ, ਕਿਹਾ ਜਾਂਦਾ, ਉਹਨੂੰ ਚੁਣੌਤੀ ਵਾਂਗ ਸੀਗਾ, ਉਹ ਇੱਕ ਵਾਰ ਟਲ ਗਿਆ ਜੀ।
ਬਿਲਕੁਲ ਪ੍ਰਵੀਨ ਜੀ, ਇਸ ਨੂੰ ਤੁਸੀਂ ਰਾਹਤ ਵਾਲੀ ਖਬਰ ਵਜੋਂ ਲੈ ਸਕਦੇ ਹੋ ਕਿ ਇੱਕ ਤਖਤਾਂ ਵਿਚਾਲੇ ਟਕਰਾਅ, ਇੱਕ ਹੁਕਮਨਾਮਿਆਂ ਦਾ ਟਕਰਾਅ, ਜਥੇਦਾਰ ਸਾਹਿਬਾਨ ਦਾ ਟਕਰਾਅ, ਹੈ ਨਾ, ਪੰਥਕ ਧਿਰਾਂ ਦਾ ਟਕਰਾਅ, ਇਹਦੇ ਵਿੱਚ ਜੇ ਖੜੋਤ ਆਈ ਆ ਤਾਂ ਇਹ ਚੰਗਾ ਸੰਕੇਤ ਸੰਕੇਤ।
ਜੀ ਜੀ ਹੂੰ ਹੂੰ
ਹੁਣ ਇਹ ਸਾਰੀ ਪ੍ਰਕਿਰਿਆ ਨੂੰ ਜੇਕਰ ਨਜ਼ਰਸਾਨੀ ਕਰਨੀ ਹੋਵੇ ਤਾਂ ਆਪਾਂ ਲਗਭਗ ਪਿਛਲੇ ਹਫਤੇ ਗੱਲ ਕਰ ਚੁੱਕੇ ਹਾਂ ਕਿ ਮਾਮਲਾ ਬਹੁਤ ਨੇੜੇ ਲੱਗ ਗਿਆ ਸੀ,
ਜੀ।
ਮਾਮਲਾ ਨਿਬੜਨ ਕਿਨਾਰੇ ਸੀ, ਕਿਹਨੇ ਦੁਬਾਰਾ ਇਸ ਨੂੰ ਫਿਰ ਦੂਰ ਕੀਤਾ, ਕਿਹਨੇ ਨਹੀਂ ਹੋਣ ਦਿੱਤਾ, ਤੇ ਚਲੋ ਉਹ ਹਫਤਾ ਖੰਡ ਚ ਪੈ ਕੇ ਫਿਰ ਦੁਬਾਰਾ ਨੇੜੇ ਲੱਗਿਆ ਤੇ ਮਾਮਲਾ ਹੁਣ ਨਿਬੜ ਗਿਆ।
ਹੂੰ
ਹੁਣ ਇਹ ਨਿਬੜੇ ਮਾਮਲੇ ਦੀਆਂ ਜੇ ਆਪਾਂ ਇਸ ਨੂੰ ਇਸ ਤਰ੍ਹਾਂ ਪੁਨਸ਼ਾਨ ਕਰਨਾ ਹੋਵੇ ਤਾਂ ਇਹ ਦੇਖਣ ਵਾਲੀ ਗੱਲ ਹੈ ਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਰਹੇ ਰਣਜੀਤ ਸਿੰਘ ਗੌਹਰ, ਉਹਨਾਂ ਦੇ ਮਾਮਲੇ ਤਖਤ ਸ੍ਰੀ ਪਟਨਾ ਸਾਹਿਬ ਤੋਂ ਜਿਹੜਾ ਫੈਸਲਾ ਆਇਆ ਵਾ ਸੀ, ਉਹਨਾਂ ਨੂੰ ਬਾਹਰ ਕੀਤਾ ਗਿਆ ਸੀ, ਉਹਨਾਂ ਨੂੰ ਕਿਸੇ ਮੁੱਖ ਧਾਰਾ ਸ਼ਾਮਲ ਨਹੀਂ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਇੱਥੇ ਤੁਸੀਂ ਤਨਖਾਹ ਲਾਈ ਤੇ ਤਨਖਾਹ ਪੂਰੀ ਕਰਾਈ ਤੇ ਮਾਫੀ ਦਿੱਤੀ, ਚਲੋ ਜੀ ਹੋ ਗਿਆ।
ਹੂੰ ਹੂੰ ਹੂੰ
ਇੱਥੋਂ ਟਕਰਾਅ ਸ਼ੁਰੂ ਹੋਇਆ।
ਹੂੰ
ਇੱਥੋਂ ਇਹ ਪ੍ਰਕਿਰਿਆ ਆਈ ਕਿ ਵੀ ਉੱਥੋਂ ਦੇ ਮਸਲੇ ਜੀ ਇੱਥੇ ਨਹੀਂ ਆਉਣੇ ਚਾਹੀਦੇ ਜੀ, ਇਹ ਵਿਧੀ ਵਿਧਾਨ ਪਹਿਲਾਂ ਬਣਿਆ ਜੀ, ਇਹ ਤੈਅ ਹੋਇਆ ਜੀ ਕਿ ਜਿਹੜੇ ਕੌਮੀ ਮਸਲੇ ਹੋਣਗੇ, ਸਾਂਝੇ ਮਸਲੇ ਹੋਣਗੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ, ਨਹੀਂ ਜਿਹੜੇ ਸਥਾਨਕ ਮਸਲੇ ਹੋਣਗੇ ਆਪਣੇ ਆਪਣੇ ਤਖਤਾਂ ਤੇ।
ਹਾਂਜੀ। ਹੂੰ
ਸੋ ਇਸ ਨੂੰ ਲੈ ਕੇ ਫਿਰ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਆ ਗਿਆ ਸੀਗਾ ਫਰਮਾਨ ਕਿ ਜੀ ਅਸੀਂ ਦੋਵੇਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਵੀ, ਦਮਦਮਾ ਸਾਹਿਬ ਦੇ ਜਥੇਦਾਰ ਵੀ, ਇਹਨਾਂ ਨੂੰ ਤਨਖਾਹੀਆ ਕਰਾਰ ਦਿੰਦੇ ਹਾਂ, ਸੁਖਬੀਰ badal ਨੂੰ ਤਲਬ ਕਰਦੇ ਹਾਂ।
ਹੂੰ
ਸੁਖਬੀਰ badal ਨਹੀਂ ਗਏ ਜੀ, ਉਹਨਾਂ ਨੇ ਤਰੀਕ ਵਧਾਤੀ। ਇੱਧਰੋਂ ਪੰਜ ਪਿਆਰਿਆਂ ਨੇ ਕਹਿਤਾ ਵੀ ਤੁਹਾਡੇ ਵਾਲਾ ਹੁਕਮ ਸਾਨੂੰ ਪ੍ਰਵਾਨ ਨਹੀਂ, ਉਧਰੋਂ ਉਹਨਾਂ ਸੁਖਬੀਰ badal ਦੀ ਦੁਬਾਰਾ ਤਲਬ ਕਰਨ ਦੇ ਹੁਕਮ ਦਿੱਤੇ।
ਹੂੰ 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 ਹੂੰ
ਇੱਧਰੋਂ ਜਦੋਂ ਨਹੀਂ ਗੱਲ ਬਣੀ ਤੇ ਵਿੱਚ ਵਿਚਾਲੇ ਧਾਮੀ ਹੋਰਾਂ ਨੇ ਖੂਬ ਰੋਲ ਨਿਭਾਇਆ, ਕਮੇਟੀ ਭੇਜੀ, ਬੰਦੇ ਭੇਜੇ। ਜਦੋਂ ਲੱਗ ਰਿਹਾ ਸੀ ਗੱਲ ਬਣ ਰਹੀ ਆ, ਅਚਾਨਕ ਹੁਕਮ ਆ ਗਿਆ ਕਿ ਚੱਕੋ ਅਸੀਂ ਸੁਖਬੀਰ badal ਨੂੰ ਤਨਖਾਹੀਆ ਕਰਾਰ ਦਿੰਦੇ ਹਾਂ।
ਹੂੰ ਹੂੰ
ਇਹ ਕਹਿੰਦੇ ਚੱਕੋ ਅਸੀਂ ਤੁਹਾਡੀ ਕਮੇਟੀ ਨੂੰ ਤਨਖਾਹੀਆ ਕਰਾਰ ਦਿੰਦੇ ਹਾਂ, ਹੈਨਾ।
ਜੀ
ਸੋ ਇੱਕ ਦਿਨ ਚ ਤਿੰਨ ਤਿੰਨ ਫੈਸਲੇ ਆਏ ਇੱਧਰੋਂ ਉੱਧਰੋਂ।
ਹੂੰ ਹੂੰ
ਸੋ ਇਹ ਸਾਰਾ ਟਕਰਾਅ ਜਦੋਂ ਸਿਖਰ ਵੱਲ ਜਾ ਰਿਹਾ ਸੀ ਤਾਂ ਬਿਲਕੁਲ ਪੰਥਕ ਧਿਰਾਂ ਨੂੰ ਫਿਕਰ ਸੀ, ਤੇ ਇਸ ਨੂੰ ਟਾਲਣ ਦੇ ਵਿੱਚ ਜੇਕਰ ਕਿਸੇ ਨੇ ਬਹੁਤ ਚੰਗਾ ਰੋਲ ਨਿਭਾਇਆ ਤਾਂ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਜਿਹੜੇ ਪਰਦੇ ਸਾਹਮਣੇ ਨਹੀਂ ਆਏ।
ਜੀ ਠੀਕ ਹੈ।
ਪਿੱਛੋਂ ਤੇ ਜਦੋਂ ਮਾਮਲਾ ਸੈਟਲ ਹੋ ਗਿਆ ਤਦ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਹੀ ਸਾਹਮਣੇ ਲਿਆਂਦਾ ਗਿਆ।
ਹੂੰ ਹੂੰ।
ਉਹਨਾਂ ਰਾਹੀਂ ਇਹ ਕਿਹਾ ਗਿਆ ਕਿ ਭਾਈ ਆ ਜਿਹੜੇ ਵੀ ਟਕਰਾਅ ਸੀਗੇ ਉਹ ਨਿਬੜ ਗਏ ਨੇ।
ਹੂੰ ਹੂੰ।
ਸ਼੍ਰੀ ਸ਼੍ਰੀ ਪਟਨਾ ਸਾਹਿਬ ਦੀ ਕਮੇਟੀ ਨੇ ਖਿਮਾ ਜਾਚਨਾ ਵੀ ਭੇਜ ਦਿੱਤੀ ਆ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਆਪਣਾ ਭਰੋਸਾ ਵੀ ਬਹਾਲ ਕੀਤਾ।
ਪ੍ਰਗਟਾਇਆ। ਹੂੰ ਹੂੰ।
ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਜਿੰਨੇ ਹੁਕਮਨਾਮੇ ਜਾਰੀ ਹੋਏ ਸੀ ਇਸ ਪ੍ਰਕਿਰਿਆ ਉਹ ਅਸੀਂ ਸਾਰੇ ਵਾਪਸ ਲੈਂਦੇ ਹਾਂ।
ਹੂੰ ਹੂੰ। ਜੀ।
ਤੇ ਇਸ ਲਈ ਅਸੀਂ ਵੀ ਇਹ ਕਹਿੰਦੇ ਫੈਸਲਾ ਕੀਤਾ ਕਿ ਰਣਜੀਤ ਸਿੰਘ ਗੌਹਰ ਨੂੰ ਹਦਾਇਤ ਹੋ ਗਈ ਹੈ ਕਿ ਜੇ ਉਹ ਅਦਾਲਤੀ ਪ੍ਰਕਿਰਿਆ 'ਚ ਪਏ ਨੇ ਉਹ ਸਾਰੀਆਂ ਪਟੀਸ਼ਨਾਂ ਵਾਪਸ ਲੈਣ, ਸ਼ਿਕਾਇਤਾਂ ਦਿੱਤੀਆਂ ਉਹ ਵਾਪਸ ਲੈਣ, ਤੇ ਜਿਹੜਾ ਉਹ ਬਿਆਨਬਾਜ਼ੀ ਉਹ ਮੀਡੀਆ ਸਾਹਮਣੇ ਨਾ ਕਰਨ।
ਹੂੰ ਹੂੰ। ਹੂੰ ਹੂੰ।
ਤੇ ਪਟਨਾ ਸਾਹਿਬ ਦੀ ਕਮੇਟੀ ਨੂੰ ਬੇਨਤੀ ਹੈ ਕਿ ਉਹਨਾਂ ਦੇ ਜਿਹੜੇ ਭੱਤੇ ਅਦਾਇਗੀਆਂ ਕੁਝ ਰਹਿੰਦੀਆਂ ਨੇ ਉਹ ਪਰ ਪੂਰੇ ਕਰਕੇ ਉਹਨਾਂ ਨੂੰ ਫਾਰਗ ਕੀਤਾ ਜਾਵੇ।
ਹੂੰ।
ਸੋ ਜੇ ਭਾਈ ਤਨਖਾਹਾਂ ਭੱਤੇ ਹੀ ਦਿਵਾਉਣੇ ਸੀ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੈਸੇ ਫੋਨ ਕਰ ਲੈਂਦੇ,
ਹਾਂਜੀ ਬਿਲਕੁਲ, ਮੇਰੇ ਬਹਾਲ ਕਰ ਦਿਓ।
ਇਹ ਨਿਬੇੜ ਦੋ, ਚਲੋ ਵੀ ਬੰਦੇ ਨੂੰ ਤੁਸੀਂ ਕੋਈ ਅਹੁਦਾ ਦੇਣਾ ਨਹੀਂ ਦੇਣਾ, ਚਲੋ ਇਹਨੂੰ ਮੁੱਖ ਧਾਰਾ 'ਚ ਤਾਂ ਰਹਿਣ ਦਿਓ, ਕੋਈ ਵਿਚਾਰ ਕਰ ਲੈਂਦੇ।
ਹੂੰ। ਸਹੀ।
ਕੀ ਸਿਰਫ ਇਸ ਚੱਕਰ 'ਚ ਕਿ ਰਣਜੀਤ ਸਿੰਘ ਗੌਹਰ ਨੇ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਮੋਰਚਾ ਖੋਲ੍ਹ ਰਿਹਾ ਸੀ, badal ਧਿਰ ਨੂੰ ਸੂਟ ਕਰਦਾ ਸੀ, ਉਹਦਾ ਇਨਾਮ ਦੇਣ ਲਈ ਉਹ ਸਾਰਾ ਕੁਝ ਕਰ ਲਿਆ।
ਹੂੰ।
ਤੇ ਇਹਦਾ ਮਤਲਬ ਜਿਹੜੇ ਹਾਈਕਮਾਂਡ ਕਲਚਰ ਦੀ ਗੱਲ ਅਸੀਂ ਪਾਰਟੀਆਂ 'ਚ ਕਰਦੇ ਹਾਂ ਕਿ ਕਾਂਗਰਸ ਨੂੰ ਰਾਹੁਲ ਚਲਾਉਂਦੇ ਨੇ, ਨੌ ਨੂੰ ਪ੍ਰਧਾਨ ਖੜ ਗਏ ਆ, ਹੈ ਨਾ, ਇੱਥੇ ਵੀ ਕਹਿਣ ਨੂੰ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਤੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਪਰ ਚਲਾਉਂਦਾ ਕੇਜਰੀਵਾਲ ਸਿਸੋਦੀਆ ਹੀ ਆ।
ਹੂੰ।
ਕੀ ਉਹੀ ਹਾਈ ਕਮਾਂਡ ਕਲਚਰ ਇੱਥੇ ਵੀ ਆ ਕਿ ਐਸਸੀ ਦਾ ਪ੍ਰਧਾਨ ਧਾਮੀ ਹੋਵੇ, ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣ, ਪਰ ਚਲਾਉਂਦਾ ਹਾਈ ਕਮਾਂਡ ਹੈ।
ਜੀ। ਹੂੰ।
ਜੋ ਉਹਦਾ ਹੁਕਮ ਆ ਗਿਆ ਤਾਂ ਜਿਹਨੂੰ ਟੰਗ ਲਓ, ਨਾ ਹੁਕਮ ਆ ਗਿਆ ਤਾਂ ਨਾ ਟੰਗੋ।
ਉਹੀ ਵਜਾ ਹੂੰ।
ਸੋ ਇਸ ਪ੍ਰਕਿਰਿਆ ਨੇ ਇਹ ਵੀ ਪਹਿਲੂ ਸਾਹਮਣੇ ਵਾਲੇ। ਚਲੋ ਸੁਖਾਵਾਂ ਪਲ ਹੈ ਕਿ ਮਸਲਾ ਹੱਲ ਹੋ ਗਿਆ, ਫਿਲਹਾਲ ਲਈ ਟਲ ਗਿਆ, ਅਮਨ ਸ਼ਾਂਤੀ ਪਰਤ ਗਈ। ਪਰ ਜਿਹੜਾ ਇਹ ਕਹਿ ਕੇ ਕਿਹਾ ਗਿਆ ਕਿ ਜੀ ਅਸੀਂ ਕੌਮ ਦੀਆਂ ਭਾਵਨਾਵਾਂ ਨੂੰ ਧਿਆਨ 'ਚ ਰੱਖਦੇ, ਕੌਮ ਦੇ ਵੱਡੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹਾਂ ਇਹ ਪਹਿਲਕਦਮੀ ਕੀਤੀ ਹੈ, ਵੀ ਜਿੱਦਣ ਇਹ ਪਹਿਲਕਦਮੀ ਸ਼ੁਰੂ ਕੀਤੀ ਸੀ ਉਦਣ ਕੌਮ ਦੇ ਹਿੱਤ ਧਿਆਨ 'ਚ ਨਹੀਂ ਸੀ, ਉਦਣ ਕੌਮ ਦਾ ਫਿਕਰ ਨਹੀਂ ਸੀ।
ਸੀ ਬਿਲਕੁਲ ਜੀ।
ਜਦੋਂ ਅਸੀਂ ਇੱਕ ਦੂਜੇ ਬਾਰੇ ਏਦਾਂ ਹੁਕਮਨਾਮੇ ਜਾਰੀ ਕਰਦੇ ਹਾਂ ਉਦਣ ਨਹੀਂ ਚੇਤੇ ਆਉਂਦਾ ਕਿ ਮਜ਼ਾਕ ਉੱਡ ਰਿਹਾ ਸਾਡਾ,
ਹੂੰ। ਸਹੀ ਹੈ।
ਅਸੀਂ ਕੀ ਉਦਾਹਰਨ ਪੇਸ਼ ਕਰ ਰਹੇ ਹਾਂ, ਉਸ ਦਿਨ ਵੀ ਇਹ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ।
ਹੂੰ।
ਸੋ ਚਲੋ, ਪਰ ਇਹ ਜੋ ਹੋਇਆ ਠੀਕ ਹੋਇਆ।
ਜੀ ਬਿਲਕੁਲ, ਟਕਰਾਅ ਟਲ ਗਿਆ, ਚਲੋ ਚੰਗਾ ਹੀ ਹੈ। ਇਸ ਤੋਂ ਬਿਹਤਰ ਕੀ ਹੈ ਵੀ ਚਲੋ ਦੋ ਸੰਸਥਾਵਾਂ ਦੇ ਵਿਚਾਲੇ ਜਿਹੜਾ ਟਕਰਾਅ ਸੀਗਾ ਉਹ ਟਲ ਗਿਆ। ਪਰ ਇਹ ਤੁਹਾਡੀ ਗੱਲ ਬਿਲਕੁਲ ਜਾਇਜ਼ ਆ ਵੀ ਇਹਨੂੰ ਪਹਿਲਾਂ ਹੀ ਜੇ ਇੰਨਾ ਕੁਛ ਕਰਨ ਤੋਂ ਪਹਿਲਾਂ ਹੀ ਜੇ ਸਿੱਧੇ ਕਿਹਾ ਜਾਂਦਾ ਵੀ ਮੇਰੇ ਤਨਖਾਹਾਂ ਭੱਤੇ ਬਹਾਲ ਕਰ ਦਿਓ, ਤਾਂ ਉਹ ਫਿਰ ਸ਼ਾਰਟਕਟ ਹੋ ਜਾਂਦਾ ਤੇ ਨਾਲੇ ਲੋਕਾਂ ਨੂੰ ਇੰਨੀ ਚਿੰਤਾ ਨਾ ਕਰਨੀ ਪੈਂਦੀ।